ਹੋ ਗਾਲ ਨੀ ਕਿਸੇ ਨੂੰ ਕਦੇ ਮਾਂ ਦੀ ਕੱਢੀ ਦੀ, ਉਹ ਪਿੰਡ 'ਚ ਮਧੀੜ ਬਾਹਰਲੀ ਨੀ ਸੱਦੀ ਦੀ। ਉਹ ਮੰਗਵੀਂ ਗੱਡੀ ਤੇ ਨੀ ਉਹ ਗੇੜੀ ਲਾਈ ਦੀ, ਤੇ ਟੌਰ ਵਾਸਤੇ ਜੂਲਰੀ ਜਾਲੀ ਨੀ ਪਾਈ ਦੀ। ਉਹ ਭੀੜ ਵਾਲੀ ਥਾਂ ਤੇ ਨੀ ਫੈਰ ਕੱਢੀ ਦੇ, ਉਹ ਤੀਵੀਂ ਪਿੱਛੇ ਲੱਗ ਕੇ ਮਾਪੇ ਨੀ ਛੱਡੀ ਦੇ। ਉਹ ਤੀਵੀਂ ਪਿੱਛੇ ਲੱਗ ਕੇ ਮਾਪੇ ਨੀ ਛੱਡੀ ਦੇ। ਉਹ ਬੱਚਾ ਕੁੱਤਾ ਮੰਗਤਾ ਨਾ ਸਿਰ ਚਾੜੀਏ, ਓਏ ਕਿਸੇ ਦੇ ਹਾਲਾਤਾਂ ਤੇ ਤਾੜੀ ਨਾ ਮਾਰੀਏ। ਉਹ ਬੱਚਾ ਕੁੱਤਾ ਮੰਗਤਾ ਨਾ ਸਿਰ ਚਾੜੀਏ, ਓਏ ਕਿਸੇ ਦੇ ਹਾਲਾਤਾਂ ਤੇ ਨਾ ਤਾੜੀ ਮਾਰੀਏ। ਓਏ ਤੰਗ ਜੁੱਤੀ ਕਰਦੀ ਆ ਤੰਗ ਸੂਰਜਾ, ਤੇ ਪਿਆਰ ਕਦੇ ਵੇਖਦਾ ਨੀ ਰੰਗ ਸੂਰਜਾ। ਹੋ ਬੈਲੀਆਂ ਦੀ ਢਾਣੀ ਵਿੱਚ ਬਹੁਤਾ ਖੜੋ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅੰਬਰ ਸੰਧੂ। ਸੋ ਆਪਣੇ ਕੋਲ ਵੀਰ ਪਹੁੰਚੇ ਨੇ ਹੱਕ ਪੰਜਾਬ ਦਾ ਟੀਵੀ ਸੱਤ ਸੌ ਛਿਆਸੀ। ਇਹ ਮੈਂ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਤੇ ਦੋ ਚਾਰ ਬੋਲ ਤੁਹਾਡੇ ਨਾਲ ਸਾਂਝੇ ਕਰਨ ਲੱਗਾ। ਮੈਂ ਆਸ ਕਰਦਾ ਤੁਸੀਂ ਪਸੰਦ ਕਰੋਗੇ ਤੇ ਚੰਗੇ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਉਹ ਜਿੱਥੇ ਹੱਕਾਂ ਦੀ ਖਾਤਰ ਡਾਂਗਾਂ ਮਿਲਦੀਆਂ ਬੇਰੁਜ਼ਗਾਰਾਂ ਨੂੰ, ਚੌਂਕਾਂ ਦੇ ਵਿੱਚ ਲੰਘਣਾ ਔਖਾ ਹੈ ਮੁਟਿਆਰਾਂ ਨੂੰ। ਜਿੱਥੇ ਹੱਕਾਂ ਦੀ ਖਾਤਰ ਡਾਂਗਾਂ ਮਿਲਦੀਆਂ ਬੇਰੁਜ਼ਗਾਰਾਂ ਨੂੰ, ਚੌਂਕਾਂ ਦੇ ਵਿੱਚ ਲੰਘਣਾ ਔਖਾ ਹੈ ਮੁਟਿਆਰਾਂ ਨੂੰ। ਜਿੱਥੇ ਸਾਧ ਪਖੰਡੀਆਂ ਦੀ ਬੁੜੀਆਂ ਨੇ ਚੌਂਕੀ ਭਰਨੀਆਂ, ਓਏ ਉਸ ਮੁਲਕ ਨੇ ਦੱਸੋ ਕਦੋਂ ਤਰੱਕੀ ਕਰਨੀ ਆ। ਓਏ ਉਸ ਮੁਲਕ ਨੇ ਦੱਸੋ ਕਦੋਂ ਤਰੱਕੀ ਕਰਨੀ ਆ।
ਮੈਂ ਆਸ ਕਰਦਾ ਤੁਸੀਂ ਪਸੰਦ ਕਰੋਗੇ।
ਹੋ ਗਾਲ ਨੀ ਕਿਸੇ ਨੂੰ ਕਦੇ ਮਾਂ ਦੀ ਕੱਢੀ ਦੀ, ਉਹ ਪਿੰਡ 'ਚ ਮਧੀੜ ਬਾਹਰਲੀ ਨੀ ਸੱਦੀ ਦੀ। ਉਹ ਮੰਗਵੀਂ ਗੱਡੀ ਤੇ ਨੀ ਉਹ ਗੇੜੀ ਲਾਈ ਦੀ, ਤੇ ਟੌਰ ਵਾਸਤੇ ਜੂਲਰੀ ਜਾਲੀ ਨੀ ਪਾਈ ਦੀ। ਉਹ ਭੀੜ ਵਾਲੀ ਥਾਂ ਤੇ ਨੀ ਫੈਰ ਕੱਢੀ ਦੇ, ਉਹ ਤੀਵੀਂ ਪਿੱਛੇ ਲੱਗ ਕੇ ਮਾਪੇ ਨੀ ਛੱਡੀ ਦੇ। ਉਹ ਤੀਵੀਂ ਪਿੱਛੇ ਲੱਗ ਕੇ ਮਾਪੇ ਨੀ ਛੱਡੀ ਦੇ। ਹੋ ਬੱਚਾ ਕੁੱਤਾ ਮੰਗਤਾ ਨਾ ਸਿਰ ਚਾੜੀਏ, ਕਿਸੇ ਦੇ ਹਾਲਾਤਾਂ ਤੇ ਤਾੜੀ ਨਾ ਮਾਰੀਏ। ਤੰਗ ਜੁੱਤੀ ਕਰਦੀ ਆ ਤੰਗ ਸੂਰਜਾ, ਪਿਆਰ ਕਦੇ ਵੇਖਦਾ ਨੀ ਰੰਗ ਸੂਰਜਾ। ਹੋ ਬੈਲੀਆਂ ਦੀ ਢਾਣੀ ਵਿੱਚ ਬਹੁਤਾ ਖੜੋ ਨਾ, ਓ ਨਾਈ ਤੇ ਟੇਲਰ ਜਿਆਦੇ ਚੇਂਜ ਕਰੋ ਨਾ। ਓਏ ਨਾਈ ਤੇ ਟੇਲਰ ਜਿਆਦੇ ਚੇਂਜ ਕਰੋ ਨਾ। ਓ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅੰਬਰ ਸੰਧੂ। ਸੋ ਆਪਣੇ ਕੋਲ ਵੀਰ ਪਹੁੰਚੇ ਨੇ ਹੱਕ ਪੰਜਾਬ ਦਾ ਟੀਵੀ ਸੱਤ ਸੌ ਛਿਆਸੀ। ਇਹ ਮੈਂ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਤੇ ਦੋ ਚਾਰ ਬੋਲ ਤੁਹਾਡੇ ਨਾਲ ਸਾਂਝੇ ਕਰਨ ਲੱਗਾ। ਮੈਂ ਆਸ ਕਰਦਾ।